ਦੇਵ ਨੇ ਮੈਨੂੰ ਕਿਹਾ ਵੀ ਛਿੰਦੇ ਤੋਂ ਹੁਣ ਆਹ ਆਪਾਂ ਗੀਤ ਰਿਕਾਰਡ ਕਰਾ ਰਹੇ ਹਾਂ, ਜਾਣਾ ਤੇ ਵੀ ਇਹਨੇ ਦਿੱਲੀ ਰਿਕਾਰਡਿੰਗ ਕਰਾਉਣ ਜਾਣਾ। ਤੇ ਉਹ ਮੈਨੂੰ ਜਦੋਂ ਸੁਣਾਇਆ ਨਾ, ਲੁੱਟ ਕੇ ਸੇਜ ਸੱਸੀ ਦੀ ਲੈ ਗਏ, ਉਹ ਕੈਸਟ 'ਚ ਇਹਨੇ ਰਫ ਰੂਪ 'ਚ ਭਰਿਆ ਹੋਇਆ ਸੀ, ਘਰ ਘਰ ਹਾਰਮੋਨੀਅਮ ਜਿਹਾ ਵਜਾ ਕੇ ਵੀ ਆਏ ਆਏ ਆਏ। ਉਹ ਸੁਣ ਕੇ ਮੈਨੂੰ ਮੀਟਰ ਤੋਂ ਯਾਦ ਆਇਆ ਵੀ ਇਹ ਠੀਕ ਨਹੀਂ ਤਰਜ਼ ਬਣੀ ਹੋਈ, ਵੀ ਇਹ ਤਾਂ ਇੱਕ ਲੋਕ ਤਰਜ਼ ਹੈਗੀ ਆ, ਵੀ ਜੇ ਉਹਦੇ 'ਚ ਗਾਇਆ ਜਾਵੇ ਤਾਂ ਜ਼ਿਆਦਾ ਫਿੱਟ। ਉਹ ਮੈਂ ਦੇਵ ਨੂੰ ਸੁਣਾਈ ਉਹਦੇ ਪਿੰਡ 3K ਬੈਠੇ ਘਰੇ। ਉਹ ਉਦੋਂ ਹੀ ਉਹਨੂੰ ਇੱਕਦਮ ਇੰਨੀ ਤਰਜ਼ ਪਸੰਦ ਆਈ, ਉਹ ਕਹਿੰਦਾ ਮਾਰ ਕੇ ਇੱਕ ਹੁਣੇ ਚੱਲ ਛਿੰਦੇ ਦੇ ਘਰੇ। ਇਹਦਾ ਘਰ ਹੁੰਦਾ ਸੀ ਉਦੋਂ ਸੁਭਾਨੀ ਬਿਲਡਿੰਗ ਵਾਲੇ, ਆਪਦੇ ਪਰਿਵਾਰ 'ਚ ਰਹਿੰਦਾ ਹੁੰਦਾ ਸੀ ਮਾਂ ਪਿਓ ਕੋਲੇ।
ਜੀ ਜੀ।
ਉਹ ਉੱਥੇ ਗਏ, ਉੱਥੇ ਜਾ ਕੇ ਤੇ ਜਦੋਂ ਗਏ ਤੇ ਇਹ ਕਹਿੰਦਾ ਵੀ ਉਹ ਜਿਹੜਾ ਤੂੰ ਗੀਤ ਆ ਨਾ ਲੁੱਟ ਕੇ ਸੇਜ ਸੱਸੀ ਦੀ ਲੈ ਗਏ, ਉਹ ਆ ਸ਼ਮਸ਼ੇਰ ਨੇ ਜਿਹੜੀ ਤਰਜ਼ ਸੁਣਾਈ ਆ ਵੀ ਇਹਦੇ 'ਤੇ ਗਾਉਣਾ, ਉਹ ਭੁੱਲ ਜਾ ਜਿਹੜੀ ਤੂੰ ਬਣਾਈ ਆ। ਉਹ ਜਦੋਂ ਮੈਂ ਸੁਣਾਈ ਤੇ ਛਿੰਦੇ ਨੂੰ ਵੀ ਇੱਕਦਮ ਲੱਗਿਆ ਕਮਾਲ। ਉਹ ਮੁੜ ਕੇ LP record ਦੇ ਵਿੱਚ ਉਸ ਗੀਤ ਨੇ ਸਾਰਾ ਭਾਰ ਚੱਕਿਆ। ਉਹ ਜਿਹੜੀ ਤਰਜ਼ ਆ, ਇੱਕ ਵਾਰ ਅਸੀਂ ਮੁੱਲਾਂਪੁਰ ਦਾਖਾ ਲੋਹੜੀ ਮੇਲੇ 'ਤੇ ਇਕੱਠੇ ਹੋਏ ਤੇ ਉੱਪਰ ਜਸਵੀਰ ਜੱਸੀ ਗਾ ਰਿਹਾ ਸੀਗਾ ਆਪਣਾ ਮਿੱਤਰ ਇਹ, ਹਾਂ, ਛਿੰਦੇ ਦੇ ਗੀਤ ਨੂੰ।
ਅੱਛਾ ਜੀ। ਗੁਰਦਾਸਪੁਰ ਗਿਆ। ਜੀ ਜੀ।
ਤੇ ਛਿੰਦਾ ਥੱਲੇ ਕਹਿੰਦਾ, ਛਿੰਦਾ ਉਹਦੇ ਐਂਟਰੀ ਵੱਜੀ ਤੇ ਮੈਨੂੰ ਕਹਿੰਦਾ ਦੇਖ ਲਾ, ਉਹ ਤੇਰੀ ਦੱਸੀ ਤਰਜ਼ ਬੁੜਕ ਰਹੀ ਹੈ, ਗਾਈ ਜਾ ਰਹੀ ਆ। ਤੇ ਮੈਂ ਕਿਹਾ ਵੀ ਤੂੰ ਫਿਰ ਦੱਸ ਦੇ ਗੱਲ ਇੱਥੇ ਐਡੇ ਵੱਡੇ ਇਕੱਠ ਵੱਟ 'ਚ। ਕਹਿੰਦਾ ਨਹੀਂ, ਤੂੰ ਹੀ ਦੱਸ। ਉਹ ਅਸੀਂ ਮਾਈਕ ਫੜਿਆ ਤੇ ਫਿਰ ਮੈਂ ਉੱਥੇ ਦੱਸਤਾ। ਉਹ ਵੀਡੀਓ YouTube 'ਤੇ ਵੀ ਪਈ ਹੋਈ ਆ। ਤੇ ਮੈਂ ਗੁਣਗੁਣਾ ਕੇ ਦੱਸਤਾ ਵੀ ਮੈਂ ਐਂ ਛਿੰਦੇ ਨੂੰ ਦੱਸ ਕੇ ਆਇਆ ਸੀ ਤੇ ਐਂ ਫਿਰ ਛਿੰਦੇ ਨੇ ਗਾਇਆ ਸੀ।